ਸਾਡੇ ਕੋਲੇ ਦੋਸਤੋ ਬਹੁਤ ਸਾਰੇ ਸ਼ਾਇਰ ਸਮਾਣੇ ਤੋਂ, ਮੈਨੂੰ ਐਂ ਲੱਗਦਾ ਵੀ ਅੱਧਾ ਸਮਾਣਾ ਸ਼ਾਇਰਾਂ ਦਾ ਅੱਜ ਇੱਥੇ ਪਹੁੰਚ ਗਿਆ। ਸਾਰਿਆਂ ਨੂੰ ਜੀ ਆਇਆਂ ਕਹਿੰਦੇ ਆ, ਕੱਲੇ ਕੱਲੇ ਦਾ ਤਾਰੁਫ਼ ਰਚਨਾ ਵੇਲੇ ਕਰਵਾਵਾਂਗੇ। ਬਹੁਤ ਬਹੁਤ ਸ਼ੁਕਰੀਆ ਜੀ। ਗੁਰਪ੍ਰੀਤ ਪਟਿਆਲਵੀ।
ਹੈਲੋ, ਸਾਰਿਆਂ ਨੂੰ ਜੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਮਨਜੀਤ ਸਿੰਘ ਜੀ ਨਾਰੰਗ ਸਾਹਿਬ ਇੱਥੇ ਬੈਠੇ ਨੇ, ਪ੍ਰਧਾਨਗੀ ਮੰਡਲ ਦੀ ਪੂਰੀ ਟੀਮ ਔਰ ਜੀ ਐਸ ਆਨੰਦ ਜੀ ਔਰ ਵੱਡੇ ਬਾਈ ਜੀ ਸਰਦਾਰ ਧਰਮ ਸਿੰਘ ਕੰਮਿਆਣਾ ਵੀ ਇੱਥੇ ਪਹੁੰਚੇ ਨੇ। ਮੇਰੇ ਵੱਲੋਂ ਸਾਰਿਆਂ ਨੂੰ ਜੀ ਆਇਆਂ ਨੂੰ ਜੀ, welcome. ਦੋ ਮਿੰਟ ਦੀ ਹਾਜ਼ਰੀ ਹੈ ਜੀ ਤੁਹਾਡੇ ਸਾਰਿਆਂ ਲਈ। ਹੂੰ ਖੇਤੀ ਖੂਹਾਂ ਤੇ ਜਾ ਕੇ ਮੋੜਾਂ ਤੇ ਰੋ ਕੇ ਆਇਆ, ਖਾਲੀ ਖੜੇ ਮੰਜਿਆਂ ਦੀਆਂ ਕਰ ਦੌਣਾ ਕੋਲ ਰੋ ਕੇ ਆਇਆ। ਖੇ ਖੇਤੀ ਖੜੇ ਮੰਜਿਆਂ ਦੀਆਂ ਕਰ ਦੌਣਾ ਕੋਲ ਰੋ ਕੇ ਆਇਆ। ਦੇਖਣ ਨੂੰ ਜਿੱਤਾਂ ਬਸ ਉਹ ਬਾਣ ਦੀਆਂ ਰੱਸੀਆਂ ਸੀ, ਚੁੰਮ ਚੁੰਮ ਕੇ ਰੋਇਆ ਮੇਰੇ ਬਾਪੂ ਨੇ ਕਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ, ਮੋੜਾਂ ਤੇ ਰੋ ਕੇ ਆਇਆ। ਖੂਹ ਤੇ ਜਿਹੜਾ ਅੰਬ ਦਾ ਬੂਟਾ ਬਾਪੂ ਦਾ ਹੱਥੀਂ ਲਾਇਆ, ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਲੱਗਿਆ ਮੈਨੂੰ ਉਹਦੇ ਵਰਗਾ, ਭੱਜ ਕੇ ਮੈਂ ਜੱਫਾ ਪਾਇਆ। ਤੈਂ ਬਾਪੂ ਦਾ ਸਾਥ ਨਿਭਾਇਆ, ਬਾਪੂ ਦਾ ਸਾਥ ਨਿਭਾਇਆ। ਰੁੱਤਾਂ ਜਦੋਂ ਤੱਤੀਆਂ ਸੀ, ਕਿੰਨੀਆਂ ਦੁਪਹਿਰਾਂ ਮੇਰੇ ਬਾਪੂ ਨੇ ਕੱਟੀਆਂ ਸੀ, ਮੈਂ ਪੌਣਾ ਕੋਲ ਰੋ ਕੇ ਆਇਆ, ਮੋੜਾਂ ਤੇ ਰੋ ਕੇ ਆਇਆ, ਪੌਣਾ ਕੋਲ ਰੋ ਕੇ ਆਇਆ, ਮੋੜਾਂ ਤੇ ਰੋ ਕੇ ਆਇਆ। ਮੁੜਨਾ ਸੀ ਪਿੰਡ ਪਦਾਣੇ, ਕਿਹੜੇ ਘਰ ਮੁੜ ਗਿਆ ਬਾਪੂ, ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਸਾਡੇ ਲਈ ਤਾਣੇ ਬੁਣਦਾ ਦੁਨੀਆ ਤੋਂ ਤੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਛੇਤੀ ਹੀ ਖੁਰ ਗਿਆ ਬਾਪੂ। ਠੰਡਾ ਸੀ ਬਰਫ਼ ਦੇ ਵਰਗਾ, ਧੁੱਪਾਂ ਵਿੱਚ ਖੁਰ ਗਿਆ ਬਾਪੂ। ਲੈ ਗਿਆ ਪੀੜਾਂ ਨਾਲੇ, ਲੈ ਗਿਆ ਪੀੜਾਂ ਨਾਲੇ, ਪੁੱਛੀਆਂ ਨਾ ਦਸੀਆਂ ਸੀ।
ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ, ਮੋੜਾਂ ਤੇ ਰੋ ਕੇ ਆਇਆ। ਅੱਧ ਟੁੱਟਿਆ ਦਿਲ ਕੀਤਾ ਟੱਠਿਆ ਚੌਂਕਾ ਲਿਪ ਦੇਵਾਂ ਕਰਕੇ ਕਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ, ਅੱਧ ਟੁੱਟੀ ਨੁੱਕਰ ਦੇ ਵਿੱਚ ਬੇਬੇ ਦੀ ਦੇਖ ਮਧਾਣੀ। ਦਿੰਦੀ ਰਹੀ ਰਿੜਕ ਜਿਹਦੇ ਨਾਲ, ਦਿੰਦੀ ਰਹੀ ਰਿੜਕ ਜਿਹਦੇ ਨਾਲ ਮੱਖਣ ਤੇ ਲੱਸੀਆਂ ਸੀ। ਆਖਰੀ ਵਾਰੀ ਮੇਰੇ ਬਾਪੂ ਨੇ ਕਸੀਆਂ ਸੀ, ਮੈਂ ਦੌਣਾ ਕੋਲ ਰੋ ਕੇ ਆਇਆ, ਮੋੜਾਂ ਤੇ ਰੋ ਕੇ ਆਇਆ, ਦੋਣਾ ਤੇ ਰੋ ਕੇ ਆਇਆ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ।